ਸਤਿ ਸ੍ਰੀ ਅਕਾਲ ਜੀ, Aman boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਕਟਿੰਗ ਕਰਾਂਗੇ ਵਰਕ ਵਾਲੇ ਸੂਟ ਦੀ। ਆਹ ਦੇਖੋ, ਇਹਦੇ ਗਲੇ ਤੇ ਨਾ ਵੀ ਸ਼ੇਪ ਦਾ ਵਰਕ ਬਣਿਆ ਹੋਇਆ ਹੈਗਾ, ਠੀਕ ਹੈ। ਜਿਹਦੇ ਗਲੇ ਤੇ ਵਰਕ ਬਣਿਆ ਹੋਇਆ ਹੈਗਾ ਤੇ ਇਹਦਾ ਘੇਰੇ ਤੇ ਵਰਕ ਬਣਿਆ ਹੋਇਆ। ਦੇਖੋ, ਆਪਾਂ ਇਹਨੂੰ ਕੱਪੜੇ ਨੂੰ ਸੈੱਟ ਕਰਕੇ ਰੱਖ ਲਿਆ। ਇੱਥੋਂ ਆਪਾਂ ਇਹਦੇ ਅਕੋਰਡਿੰਗ ਇਹਨੂੰ ਫੋਲਡ ਕੀਤਾ ਹੈਗਾ, ਗਲੇ ਦਾ ਸੈਂਟਰ ਕਰਕੇ। ਆ ਦੇਖੋ, ਗਲੇ ਦਾ ਸੈਂਟਰ ਕਰਕੇ ਇਸ ਤਰ੍ਹਾਂ ਆਪਾਂ ਫੋਲਡ ਕੀਤਾ ਤੇ ਗਲੇ ਤੋਂ ਇੱਕ ਇੰਚ ਉੱਪਰ ਆਪਾਂ ਲੈਤਾ, ਕਿਉਂਕਿ ਅੱਧਾ ਇੰਚ ਦੀ ਤਾਂ ਆਪਣੀ ਕਾਟ ਪੈ ਜੂ, ਅੱਧਾ ਇੰਚ ਆਪਣਾ ਸਿਲਾਈ ਦਾ ਆ ਜੂ ਤੇ ਆਪਣਾ ਗਲਾ ਨਾ ਉਨੇ ਦਾ ਉਨਾ ਸਹੀ ਰਹਿ ਜੂਗਾ, ਮਤਲਬ ਕਿ ਸਾਢੇ ਕੁ ਛੇ ਰਹਿ ਜੂਗਾ ਇਹ। ਉਹ ਤੁਸੀਂ ਆਪਦੇ ਗਲੇ ਦੇ ਹਿਸਾਬ ਨਾਲ ਰੱਖ ਲਿਓ। ਤੇ ਆਹ ਦੇਖੋ, ਹੁਣ ਮੈਂ ਜਿੰਨੀ ਮੇਰੀ ਆਪਣੀ ਚੌੜਾਈ ਚਾਹੀਦੀ ਸੀ ਮੈਨੂੰ, ਉਨੀ ਮੈਂ ਸਾਰੇ 'ਤੇ ਨਿਸ਼ਾਨੀ ਲਾ ਲਈ ਹੈਗੀ। ਪਹਿਲਾਂ ਹੁਣ ਆਪਾਂ ਇੱਕ ਪੱਲਾ ਉਤਾਰਾਂਗੇ ਇਹਦਾ, ਫਰੰਟ ਪੀਸ ਉਤਾਰਾਂਗੇ ਤੇ ਫਿਰ ਤੁਹਾਨੂੰ ਦੱਸੂਗੀ ਵੀ ਮੈਂ ਅੱਗੇ ਆਪਾਂ ਬੈਕ ਪੀਸ ਕਿਵੇਂ ਉਤਾਰਨਾ ਗਾ। ਆਹ ਦੇਖੋ, ਇੱਧਰਲੇ ਪਾਸੋਂ ਹੁਣ ਆਪਾਂ ਕਟਿੰਗ ਕਰਨ ਲੱਗਦੇ ਹਾਂ ਉੱਪਰੋਂ। ਇਸ ਤਰ੍ਹਾਂ ਨਾਲ ਆਪਾਂ ਇਹਨੂੰ ਕਟਿੰਗ ਕਰ ਲਾਂਗੇ ਪਹਿਲਾਂ ਲੰਬਾਈ ਚੌੜਾਈ ਤੇ ਨਿਸ਼ਾਨੀ ਲਾ ਕੇ। ਇਹ Lining ਵਾਲਾ ਸੂਟ ਹੈਗਾ, Lining ਲੱਗੂਗੀ। ਪਹਿਲਾਂ ਆਪਾਂ ਇਸ ਤਰ੍ਹਾਂ ਇਹਨੂੰ ਕਟਿੰਗ ਕਰਾਂਗੇ, ਫਿਰ ਆਪਾਂ Lining ਵੀ ਕਟਿੰਗ ਕਰਾਂਗੇ ਇਹਦੀ। ਆਹ ਦੇਖੋ ਜੀ, ਹੁਣ ਆਪਣਾ ਇਹ ਫਰੰਟ ਪੀਸ, ਫਰੰਟ ਪੱਲਾ ਆਪਣਾ ਕਟਿੰਗ ਹੋ ਗਿਆ ਤੇ ਹੁਣ ਆਪਾਂ ਬੈਕ ਪੱਲਾ ਕਟਿੰਗ ਕਰਾਂਗੇ। ਜਿਹੜਾ ਹੁਣ ਹੈਗਾ ਆਪਣਾ ਨਾਲ ਲੱਗਿਆ ਪੀਸ, ਇਹਨੂੰ ਉਤਾਰ ਦਿਆਂਗੇ, ਇਹਨੂੰ ਇੰਨਾ ਇੰਨਾ ਉਤਾਰ ਦਿਆਂਗੇ। ਇਸ ਤੋਂ ਹੀ ਅੱਗੇ ਆਪਾਂ ਬੈਕ ਵਾਲਾ ਪੀਸ ਲਵਾਂਗੇ। ਇਹਦੇ ਨਾਲ ਹੀ ਆਪਾਂ ਅੱਗੇ ਕਰਕੇ ਤੋਂ ਬੈਕ ਵਾਲਾ ਪੀਸ ਲੈ ਲਾਂਗੇ। ਹਾਂਜੀ, ਹੁਣ ਆਪਾਂ ਦੇਖੋ ਅੱਗੇ ਤੋਂ ਆਪਾਂ ਕੱਪੜਾ ਲੈ ਕੇ ਸੈੱਟ ਕਰਕੇ ਸਾਰਾ ਬੈਕ ਵਾਲਾ ਪੀਸ ਵੀ ਉਤਾਰ ਲਿਆ, ਕਟਿੰਗ ਕਰ ਲਿਆ। ਦੇਖੋ, ਬੈਕ ਵਾਲਾ ਪੀਸ ਆਪਾਂ ਇਹ ਉਨੀ ਲੈਂਥ ਲੈ ਕੇ ਬੈਕ ਵਾਲਾ ਪੀਸ ਵੀ ਆਪਾਂ ਸਾਈਡ ਤੋਂ ਉਤਾਰ ਲਾਂਗੇ। ਆਹ ਦੇਖੋ, ਹੁਣ ਜਿਹੜਾ ਆਪਣਾ ਅੱਗੇ ਕੱਪੜਾ ਰਹਿ ਗਿਆ, ਇਹਦੀਆਂ ਲਾਵਾਂਗੇ ਆਪਾਂ ਬਾਹਾਂ। ਉਹ ਵੀ ਤੁਹਾਨੂੰ ਦੱਸਦੇ ਹਾਂ ਵੀ ਬਾਹਾਂ ਕਿਵੇਂ ਉਤਾਰਨੀਆਂ। ਤੇ ਬਾਹਾਂ 'ਤੇ ਇਹਦੇ ਵਰਕ ਹੈ ਨਹੀਂ ਗਾ ਜੀ, ਤੇ ਇਹਦੇ ਫਰੰਟ 'ਤੇ ਤੇ ਗਲੇ 'ਤੇ ਵਰਕ ਸੀ। ਉਹ ਤੋਂ ਆਪਣੀ ਇੱਛਾ ਵਿੱਚ ਆਪਾਂ ਲੈਸ ਲਾਉਣੀ ਹੋਵੇ ਤਾਂ ਬਾਹਾਂ 'ਤੇ ਆਪਾਂ ਲੈਸ ਵੀ ਲਾ ਸਕਦੇ ਹਾਂ, ਨਹੀਂ ਤਾਂ ਆਪਾਂ ਪਲੇਨ ਰੱਖ ਸਕਦੇ ਹਾਂ।
ਇਹ ਵਰਕ ਵਾਲੇ ਸੂਟ ਕਟਿੰਗ ਕਰਨ ਦਾ ਤਰੀਕਾ ਵੀ ਜੇ ਨੋਰਮਲ ਸੂਟ ਹੁੰਦੇ ਉਹ ਤਾਂ ਚੱਲ ਸੌਖੇ ਕਟਿੰਗ ਕਰ ਹੁੰਦੇ, ਜਿਨ੍ਹਾਂ ਕੋਲੇ ਜਿਨ੍ਹਾਂ ਨੂੰ ਵਰਕ ਵਾਲੇ ਸੂਟ ਕਟਿੰਗ ਕਰਨੇ ਨਹੀਂ ਆਉਂਦੇ ਅਤੇ ਭੈਣਾਂ ਨਵੇਂ ਨਵੇਂ ਸਿੱਖਦੀਆਂ ਭੈਣਾਂ, ਉਹਨਾਂ ਵਾਸਤੇ ਇਹ ਵੀਡੀਓ ਹੈ ਜੀ। ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਪੂਰੀ। ਬਾਂਹ ਵੀ ਤੁਹਾਨੂੰ ਕਟਿੰਗ ਕਰਨੀ ਦੱਸਾਂਗੇ ਇਹ, ਫਿਰ Lining ਦੀ ਕਟਿੰਗ ਵੀ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਉਹ। ਆਪਾਂ ਇਹ ਬਾਂਹ ਦੇ ਕੱਪੜੇ ਨੂੰ ਇਸ ਤਰ੍ਹਾਂ ਹੀ ਫੋਲਡ ਕਰ ਲਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਦੇਖ ਲੈਣਾ ਗਾ ਵੀ ਇਹਦਾ ਮੋਢਾ ਆਪਾਂ ਨੂੰ ਪੂਰਾ ਆ ਜਾਊਗਾ। ਆਪਣਾ ਮੋਢਾ ਸਾਢੇ ਕੁ ਨੌ ਆਉਂਦਾ ਜੀ ਅਤੇ ਆਪਣਾ ਮੋਢਾ ਸਹੀ ਆ ਜਾਊਗਾ, ਕਿਉਂਕਿ ਆਪਾਂ ਨੂੰ ਅੱਠ ਮੋਢਾ ਹੀ ਚਾਹੀਦਾ ਇਹਨਾਂ ਵਾਸਤੇ, ਇਹ ਪਤਲੇ ਹੀ ਹੈਗੇ ਅਤੇ ਆਪਣੇ ਕੋਲ ਡੇਢ ਇੰਚ ਕੱਪੜਾ ਜ਼ਿਆਦਾ ਐਕਸਟਰਾ ਹੈਗਾ ਗਾ ਅਤੇ ਆਪਾਂ ਨੂੰ ਸਹੀ ਮੋਢਾ ਇਸ ਤਰ੍ਹਾਂ ਆਪਣਾ ਬਣ ਜੂ, ਜੋੜ ਪਾਉਣ ਦੀ ਲੋੜ ਨਹੀਂ। ਠੀਕ ਹੈ ਜੀ। ਹੁਣ ਆਪਾਂ ਇੱਧਰੋਂ ਦੇਖਾਂਗੇ ਇਹਦੀ ਲੈਂਥ ਵੀ ਆਪਾਂ ਲੈਂਥ ਕਿੰਨੀ ਕਰਨੀ ਹੈਗੀ। ਜਿੰਨੀ ਆਪਾਂ ਲੈਂਥ ਬਾਂਹ ਦੀ ਕਰਨੀ ਹੈਗੀ, ਉਦੋਂ ਉਹ ਤੋਂ ਆਪਾਂ ਦੋ ਇੰਚ ਐਕਸਟਰਾ ਲਵਾਂਗੇ। ਠੀਕ ਹੈ ਜੀ। ਹੁਣ ਮੈਂ ਇਹ ਪਹਿਲਾਂ ਕੱਪੜਾ ਉਤਾਰ ਲਾਂ, ਕੱਪੜਾ ਉਤਾਰ ਕੇ ਫਿਰ ਕਟਿੰਗ ਕਰਕੇ ਫਿਰ ਤੁਹਾਨੂੰ ਦੱਸਦੀ ਹੈਗੀ ਵੀ ਆਪਾਂ ਬਾਂਹ ਦੀ ਕਟਿੰਗ ਕਿਵੇਂ ਕਰਨੀ ਹੈ, ਕਿਵੇਂ ਕਾਟ ਪਾਉਣੀ ਹੈ। ਹਾਂਜੀ, ਆਪਾਂ ਨਾ ਇਹ ਬਾਂਹ ਦਾ ਕੱਪੜਾ ਉਤਾਰ ਲਿਆ ਗਾ ਬਈ ਦੋ ਇੰਚ ਆਪਾਂ ਐਕਸਟਰਾ ਲੈਤਾ, ਕਿਉਂਕਿ ਸੋਲਾਂ ਆਪਣੀ ਬਾਂਹ ਦੀ ਲੈਂਥ ਸੀਗੀ ਅਤੇ ਆਪਾਂ ਅਠਾਰਾਂ ਲੈਤਾ ਟੋਟਲ। ਠੀਕ ਹੈ ਜੀ। ਇਹਨੂੰ ਹੁਣ ਆਪਾਂ ਕਾਟ ਦੱਸਦੇ ਹਾਂ ਵੀ ਕਿਵੇਂ ਪਾਉਣੀ ਹੈਗੀ। ਉੱਪਰੋਂ ਆਪਾਂ ਇਹਨੂੰ ਤਿੰਨ ਇੰਚ ਦੀ ਕਾਟ ਪਾਵਾਂਗੇ, ਇੱਥੋਂ ਤਿੰਨ ਇੰਚ 'ਤੇ ਪਾਵਾਂਗੇ। ਠੀਕ ਹੈ ਜੀ। ਨੀਚੋਂ ਆਪਾਂ ਥੋੜ੍ਹੀ ਬਾਂਹ ਖੁੱਲ੍ਹੀ ਰੱਖਣੀ ਹੈਗੀ ਅਤੇ ਆਪਾਂ ਸਾਢੇ ਸੱਤ ਇੰਚ ਲੈ ਲਿਆ ਟੋਟਲ। ਇਹਨੂੰ ਆਪਾਂ ਮਿਲਾ ਲੈਣਾ ਇਸ ਤਰ੍ਹਾਂ ਪਹਿਲਾਂ। ਠੀਕ ਹੈ ਜੀ। ਇੱਥੋਂ ਤੁਹਾਨੂੰ ਦੱਸਦੇ ਹਾਂ, ਇੱਥੋਂ ਤੁਸੀਂ ਕੀ ਕਰਨਾ ਹੈ, ਇੱਧਰਲੀ ਕੰਨੀ ਤੋਂ ਲੈ ਕੇ ਬੰਦ ਪਾਸੋਂ ਜਿੰਨਾ ਤੁਹਾਡਾ ਮੋਢਾ ਹੈਗਾ, ਜਿਵੇਂ ਕਿ ਇਹਨਾਂ ਦਾ ਮੋਢਾ ਅੱਠ ਹੈਗਾ, ਇੱਥੇ ਆਪਾਂ ਤੁਸੀਂ ਅੱਠ 'ਤੇ ਇੱਕ ਵਾਰੀ ਇਸ ਤਰ੍ਹਾਂ ਨਿਸ਼ਾਨੀ ਲਾਓ। ਠੀਕ ਹੈ ਜੀ। ਫਿਰ ਤੁਸੀਂ ਅੱਠ ਤੱਕ ਇਸ ਤਰ੍ਹਾਂ ਇਹਨੂੰ ਸਿੱਧਾ ਕਰੋ, ਸਿੱਧੀ ਲਾਈਨ ਖਿੱਚੋ ਅੱਠ ਤੱਕ। ਫਿਰ ਤੁਸੀਂ ਇੱਥੋਂ ਗੁਲਾਈ ਅੱਠ ਤੱਕ ਸਿੱਧੀ ਖਿੱਚ ਕੇ ਇੱਥੋਂ ਇਸ ਤਰ੍ਹਾਂ ਇਹਨੂੰ ਗੁਲਾਈ ਦੇਣੀ। ਠੀਕ ਹੈ ਜੀ। ਆਹ ਸ਼ੇਪ ਹੋਊਗੀ ਤੁਹਾਡੀ ਬਾਂਹ ਦੀ। ਫਿਰ ਇਹਨੂੰ ਤੁਸੀਂ ਕਰ ਦਿਓ ਕਟਿੰਗ। ਜਿਹੜੇ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ, ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਫੇਰ ਹੀ ਪਤਾ ਲੱਗਦਾ ਹੀ ਹੈ। ਠੀਕ ਹੈ ਜੀ। ਇਸ ਤੋਂ ਆਪਾਂ ਸਿੱਧੀ ਕੱਟਣੀ ਹੈ। ਜੇ ਕੋਈ ਡਾਊਟ ਹੋ ਜਾਂਦਾ, ਪਤਾ ਨਹੀਂ ਲੱਗਦਾ, ਉਹ ਕਮੈਂਟ ਕਰਕੇ ਪੁੱਛ ਲਿਆ ਕਰੋ ਜੀ। ਠੀਕ ਹੈ ਜੀ। ਆਹ ਦੇਖੋ, ਬਾਂਹ ਦੀ ਕਾਟ ਇਸ ਤਰ੍ਹਾਂ ਹੋਊ। ਜਿਹੜੀ ਹੁਣ ਆਪਣੀ ਬਾਂਹ ਦੀ ਕਾਟ ਸੀ ਤੇ ਵਾਲ ਸੀ, ਉਹ ਸਾਰੇ ਨਿਕਲ ਗਏ। ਆਹ ਦੇਖੋ, ਸਹੀ ਹੋ ਗਿਆ ਨਾ ਕੱਪੜਾ। ਇਹ ਥੋੜ੍ਹੀ ਅੱਜ ਲਾਈਟ ਹੈ ਨਹੀਂ ਸੀਗੀ, ਤਾਂ ਕਰਕੇ ਆਇਰਨ ਨਹੀਂ ਕੀਤਾ ਕੱਪੜਾ। ਅਤੇ ਹੁਣ ਆਪਾਂ ਇਹਨੂੰ ਇੱਧਰੋਂ ਵੀ ਕੱਟ ਦਿਆਂਗੇ। ਠੀਕ ਹੈ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।